ਮੇਰਾ ਨਾਮ ਵਰਿੰਦਰਜੀਤ ਸਿੰਘ ਨੰਬਰਦਾਰ ਜੀ, ਪਿੰਡ ਨੱਥਲਵਾਲਾ ਜੀ।
ਜੀ।
ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਗਿਆ ਜੀ, ਕਈਆਂ ਦੇ ਤਾਂ ਘਰ ਮੱਲਾ ਸ਼ੈੱਡ ਬਾਹਲੇ ਡਿੱਗ ਪਏ ਆ ਜੀ।
ਜੀ।
ਮੱਲਾ ਘੱਟ ਤੋਂ ਘੱਟ ਪੰਦਰਾਂ ਵੀਹ ਘਰ ਹੋਣਗੇ ਜੀ ਜਿਨ੍ਹਾਂ ਦੇ ਸ਼ੈੱਡਾਂ ਦਾ ਨੁਕਸਾਨ ਹੋ ਗਿਆ ਜੀ ਬਹੁਤ ਜ਼ਿਆਦਾ।
ਇਕੱਲੇ ਨੱਥਲ ਵਾਲੇ ਪਿੰਡ ਦਾ ਜੀ?
ਅਤੇ ਹਾਂਜੀ, ਇਕੱਲੇ ਨੱਥਲ ਵਾਲੇ ਦਾ। ਕੋਈ ਨੁ ਜਾਨੀ ਨੁਕਸਾਨ ਤੋਂ ਬਚਤ ਰਹੀ ਹੈ ਜੀ।
ਹੂੰ।
ਮਾਲੀ ਨੁਕਸਾਨ ਜ਼ਰੂਰ ਹੋਇਆ ਜੀ, ਕਿਸੇ ਦਾ ਮੰਨ ਲਾ ਕੋਈ ਸ਼ੈੱਡ ਡਿੱਗ ਪਿਆ ਜੀ, ਕਿਸੇ ਦੀ ਕੁਛ ਮੰਨ ਲਾ ਉਤਲੀਆਂ ਜਿਹੜੀਆਂ ਚਾਦਰਾਂ ਜੀਆਂ ਉਹ ਮੰਨ ਲਾ ਉੱਪਰੋਂ ਉੱਡ ਗਈਆਂ ਜੀ, ਇਸ ਤਰ੍ਹਾਂ ਕਰਕੇ ਨੁਕਸਾਨ ਹੋਇਆ ਜੀ। ਬਿਜਲੀ ਦੇ ਖੰਭੇ ਡਿੱਗ ਪਏ ਜੀ।
ਇਹ ਅੱਛਾ।
ਹਾਂਜੀ।
ਲਾਈਟ ਵਗੈਰਾ ਹੁਣ ਹੈਗੀ ਹੈ ਕਿ ਗਈ ਵੀ ਹੈ?
ਨਹੀਂ, ਲਾਈਟ ਹੈ ਨਹੀਂ ਗੀ ਜੀ।
ਗਈ ਹੋਈ ਹੈ। ਕਿੰਨੇ ਕੁ ਵਜੇ ਦੀ ਇਹ ਗੱਲਬਾਤ ਹੈਗੀ ਹੈ?
ਹਾਂਜੀ। ਇਹ ਪੰਜ ਸਾਢੇ ਪੰਜ ਵਜੇ ਦੀ ਗੱਲ ਹੋਣੀ ਹੈ ਜੀ।
ਤੇ ਇਕੱਲਾ ਨੱਥਲ ਵਾਲੇ ਪਿੰਡ 'ਚ ਹੀ ਸੀ ਇਹ ਸਥਿਤੀ?
ਹਾਂਜੀ, ਇਹ ਨੱਥਲ ਵਾਲੇ ਸੀ ਹੈਗੇ, ਜਦੋਂ ਆਪਾਂ ਗੋਲੇਵਾਲ ਤੋਂ ਆਈਏ ਅਤੇ ਆਪਣੀ ਨਹਿਰ ਆਉਂਦੀ, ਨਹਿਰ ਤੋਂ ਅਗਲੇ ਪਾਸੇ ਆਪਣਾ ਪਿੰਡ ਹੈ ਜੀ।
ਅੱਛਾ। ਕੀ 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 ਸੀ ਇਹ?
ਉਸ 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 ਤੋਂ ਬਾਅਦ ਹੀ ਸਾਰਾ ਪਿੰਡ ਨੂੰ ਹੋਇਆ ਜੀ।
ਇਹ ਕੀ ਚੱਕਰਵਾਤ ਸੀ ਕਿ ਕੀ ਸੀਗਾ ਇਹ, ਕਿਸ ਤਰ੍ਹਾਂ ਦੀ ਸੀ ਸਥਿਤੀ?
ਇਹ ਚੱਕਰ ਵਾਸਤੇ ਸਮਝ ਲਓ ਜੀ, ਬਹੁਤ ਜ਼ਿਆਦਾ ਤੂਫਾਨ ਵੀ ਬਹੁਤ ਜ਼ਿਆਦਾ ਸੀਗਾ ਜੀ।
ਇਕੱਲੇ ਆਪਣੇ ਪਿੰਡ 'ਚ ਹੀ ਸੀਗਾ?
ਹਾਂਜੀ, ਆਪਣੇ ਪਿੰਡ ਹੀ ਸੀਗੇ।
ਓਕੇ, ਅੱਛਾ, ਬਾਕੀ ਬਾਕੀ ਆਸ
ਗੋਲੇ ਵਾਲੇ ਵੀ ਹੈ ਨਹੀਂ ਸੀਗੇ ਜੀ, ਗੋਲੇ ਵਾਲੇ ਵੀ ਹੈ ਨਹੀਂ ਸੀ, ਮੈਂ ਗੋਲੇ ਵਾਲੋਂ ਲੰਘ ਕੇ ਆਇਆ ਜੀ।
ਅੱਛਾ।
ਅਤੇ ਆਪਣੇ ਪਿੰਡ ਜ਼ਿਆਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ।
ਆਪਣੇ ਜ਼ਿਆਦਾ ਨੁਕਸਾਨ ਹੋਇਆ। ਇਹ ਸ਼ੈੱਡ ਜ਼ਿਆਦਾ ਪਸ਼ੂਆਂ ਵਾਸਤੇ ਪਾਏ ਹੋਏ ਸੀ ਕਿ ਤੂੜੀ ਵਗੈਰਾ ਵਾਸਤੇ?
ਹਾਂਜੀ। ਹਾਂਜੀ, ਤੂੜੀ ਵਾਲੇ ਵੀ ਆ ਲੋਕਾਂ ਦੇ ਅਤੇ ਪਸ਼ੂਆਂ ਵਾਲੇ ਵੀ ਆ ਜੀ।
ਓਕੇ। ਤੇ ਕੋਈ ਜੇ ਗੱਲ ਕਰਨੀ ਹੋਵੇ ਨੁਕਸਾਨ ਦੀ, ਕਿਹਨਾਂ ਘਰਾਂ ਦੇ ਵਿੱਚ ਜ਼ਿਆਦਾ ਨੁਕਸਾਨ ਹੋਇਆ?
ਜ਼ਿਆਦਾ ਇੱਕ ਤਾਂ ਜਗਪ੍ਰੀਤ ਸਿੰਘ, ਗੁਰਟੇਕ ਸਿੰਘ, ਉਹਨਾਂ ਦਾ ਸ਼ੈੱਡ ਦਾ ਨੁਕਸਾਨ ਹੋਇਆ ਜੀ।
ਜੀ।
ਜਸਵਿੰਦਰ ਸਿੰਘ, ਬਾਜ ਸਿੰਘ,
ਜੀ।
ਕਸ਼ਮੀਰ ਸਿੰਘ, ਬਾਜ ਸਿੰਘ ਜੀ
ਜੀ।
ਅਤੇ ਜਸਵਿੰਦਰ ਸਿੰਘ, ਚਾਨਣ ਸਿੰਘ ਜੀ।
ਕੋਈ ਪ੍ਰਸ਼ਾਸਨ ਨੂੰ ਜਾਣਕਾਰੀ ਵਗੈਰਾ ਦਿੱਤੀ ਇਸ ਨੁਕਸਾਨ ਦੀ?
ਹਾਲੇ ਤੱਕ ਤਾਂ ਕੋਈ ਜਾਣਕਾਰੀ ਨਹੀਂ ਦਿੱਤੀ ਜੀ। ਪ- ਪਟਵਾਰੀ ਸਾਹਿਬ ਦਾ ਫੋਨ ਆਇਆ ਸੀਗਾ, ਉਹ ਹੁਣ ਇਸ ਟਾਈਮ ਮੇਰੇ ਹਿਸਾਬ ਨਾਲ ਆਉਣਗੇ ਜੀ, ਕਹਿੰਦੇ ਸੀ ਆਉਣੇ ਪਏ ਹਾਂ।
ਜੀ।
ਹਾਂ, ਪੱਟੇ ਗਏ। ਕਾਲੇ ਰਾਹ ਵੇਲਾ ਵੇਲਾ ਤੂੰ ਆ ਵੇਲਾ ਆ ਛੱਡ ਬਚ ਗਿਆ ਨਾ ਇੰਨਾ, ਤੇ ਇਹਦੇ ਉੱਤੇ ਵੀ ਇੰਨੇ ਵਾਰ ਸੀਗੇ ਤੇ ਵਿੱਚ ਵੀ ਸੀਗਾ, ਤੇ ਇਧਰੋਂ ਆ ਵੇਲਾ ਇੱਥੇ ਵਿੱਚ ਦਿੱਤਾ ਸੀਗਾ, ਤਾਂ ਵੈਲਡ ਲੱਗੇ ਹੋਏ ਸਾਰੇ, ਤਾਂ ਬਚ ਗਿਆ ਇਹ। ਤੇ ਆਹ ਵੇਲਾ ਉੱਥੋਂ ਉਹ ਕੰਧ ਡਿੱਗ ਪਈ ਭਾਵੇਂ ਨੌ ਇੰਚੀ ਕੰਧ ਆ, ਨਾਲੇ ਫੜਾਕ ਨੇ ਮਾਰੀ ਪਰਾਂ ਚੱਕ ਕੇ। ਵੇਖ ਲੈ, ਤੇ ਕਾਰ ਬਚ ਗਈ ਬਾਬਾ। ਮੋਟਰਸਾਈਕਲ ਪੱਖਾ ਡਾ ਪਿਆ ਤੇ ਫੜਾ ਬਾਹ ਵੇਲਾ ਬਾਹਰ ਪੜਤਾ ਭੈਣ ਲੈ, ਜਾਲੀ ਵਾਲਾ ਲੈ ਆਵੇ ਪੱਟਿਆ ਪਿਆ ਲੈ ਲੈ ਨਾਲੇ ਬਾਹਰਲਾ ਬਾਹਰ ਹੁੰਦਾ, ਨਾਲੇ ਉਹ ਇਹ ਕਿਹੜਾ ਖੋਲ ਦਿੰਦੇ ਆਪਾਂ ਟੈਂਕ ਵਾਲਾ ਪੱਟ ਕੇ ਉਹ ਮਾਰਿਆ।